ਜਦੋਂ ਆਪਾਂ ਸਾਥੀਓ, ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਤੁਹਾਡੀ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੁਹਾਡੀ Vision ਹੋਵੇ ਨਾ,
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਉਨੱਨਵੇਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਦੂਰ ਅੰਦੇਸ਼ੀ ਤੁਹਾਨੂੰ ਤੁਸੀਂ ਹੋਣੇ ਚਾਹੀਦੇ ਹੋ ਕਿ ਕਿੱਥੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਜੇ ਉਹਦੇ ਮੁਤਾਬਕ ਚੱਲੋਗੇ ਤੇ ਫਿਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਸਰਕਾਰ ਕਰ ਨਾ ਸਕੇ। ਸਰਕਾਰ ਨੇ ਕਰੋੜਾਂ ਰੁਪਈਆ ਲਾਤਾ ਪਿਛਲੀਆਂ ਸਰਕਾਰਾਂ ਨੇ ਉਰੇ, ਪਰ ਦਿਮਾਗ ਨਹੀਂ ਲਾਇਆ ਹੈਗਾ। ਕਰੋੜਾਂ ਰੁਪਈਆ ਤਾਂ ਲਾਤਾ, ਲੋਕ ਫੇਰ ਉਹੀ ਖੱਜਲ ਹੋਈ ਜਾਂਦੇ ਸੀਗੇ। ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਿਸਟਮ ਦੇ ਨਾਲ ਜੇ ਚੱਲਾਂਗੇ, ਅਸਲ 'ਚ ਹੁੰਦਾ ਕੀ ਹੈ ਕਿ ਸਰਕਾਰੀ ਪੈਸੇ ਨੂੰ ਤਾਂ ਨਾ ਕਈ ਵਾਰੀ ਲੀਡਰ ਵੀ, ਅਫਸਰ ਵੀ, ਲੋਕ ਵੀ ਐ ਸਮਝ ਲੈਂਦੇ ਵੀ ਜਿੱਥੇ ਬੇਬਰਾਨ ਕਰ ਦੋ, ਜਿੱਥੇ ਮਰਜ਼ੀ ਖਰਾਬ ਕਰ ਦੋ। ਇਸੇ ਵਜ੍ਹਾ ਕਰਕੇ ਅੱਜ ਵੀ ਪਚੱਤਰ ਸਾਲਾਂ ਬਾਅਦ ਆਪਾਂ ਬੁਨਿਆਦੀ ਸਹੂਲਤਾਂ ਦੇ ਨਾਲ ਆਪਾਂ ਜੂਝੀ ਜਾਂਦੇ ਆ। ਤੁਹਾਡੀ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੁਹਾਡੀ Vision ਹੋਵੇ ਨਾ, ਦੂਰ ਅੰਦੇਸ਼ੀ ਤੁਹਾਨੂੰ ਤੁਸੀਂ ਹੋਣੇ ਚਾਹੀਦੇ ਹੋ ਕਿ ਕਿੱਥੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਜੇ ਉਹਦੇ ਮੁਤਾਬਕ ਚੱਲੋਗੇ ਤੇ ਫਿਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਸਰਕਾਰ ਕਰ ਨਾ ਸਕੇ। ਨੀਅਤ ਹੋਣੀ ਚਾਹੀਦੀ ਹੈ, ਉਸੇ ਨੀਅਤ ਨਾਲ ਲੱਗੇ ਹੋਏ ਆ, ਚੱਲੇ ਹੋਏ ਆ। ਤੇ ਅੱਜ ਮੈਂ ਸਮਝਦਾ ਕਿ ਜਿਹੜਾ ਇੱਕ ਨਰਕ ਬਣਿਆ ਹੋਇਆ ਸੀਗਾ, ਉਹ ਅੱਜ ਇਹੋ ਜਿਹਾ ਸ਼ਾਇਦ ਹੀ ਸ਼ਾਇਦ ਹੀ ਇਹੋ ਜਿਹਾ ਜਿਹੜਾ ਸਬ ਤਹਿਸੀਲ ਕੰਪਲੈਕਸ ਹੈ, ਮੇਰੇ ਖਿਆਲ 'ਚ ਆਪਣੇ ਇੱਕ ਦੋ ਜ਼ਿਲ੍ਹਿਆਂ ਦਾ ਕੀ ਪੂਰੇ ਪੰਜਾਬ ਦੇ ਵਿੱਚ ਸ਼ਾਇਦ ਨਾ ਹੋਵੇ। ਔਰ ਫਿਰ ਔਰ ਫਿਰ ਮੈਨੂੰ ਤਾਂ ਕਈ ਵਾਰੀ ਐ ਸਮਝ ਨਹੀਂ ਆਉਂਦਾ ਵੀ ਸਰਕਾਰਾਂ ਦੇ ਵਿੱਚ ਹੁਣ ਤੱਕ ਇਹ ਤੋਂ ਪਹਿਲਾਂ ਲੀਡਰ ਔਰ ਅਫਸਰ ਕੰਮ ਕਿਵੇਂ ਕਰਦੇ ਰਹੇ। ਹੁਣ ਇਸ ਜਗ੍ਹਾ ਦੀ ਜੇ ਮੈਂ ਤੁਹਾਨੂੰ ਦੱਸਾਂ, ਅਸੀਂ ਇਹਦਾ ਟੋਟਲ ਸਟੇਸ਼ਨ ਕਰਾ ਲਿਆ, ਦੇਖ ਲਿਆ, ਸਾਰਾ ਪਲਾਨ ਕਰ ਲਿਆ। ਦੋ ਵਾਰੀ ਉੱਥੇ ਆਰਕੀਟੈਕਟ ਚੰਡੀਗੜ੍ਹ ਤੇ ਪੀਡਬਲਯੂ ਨਾਲ ਗੱਲਬਾਤ ਹੋ ਗਈ, ਮੀਟਿੰਗ ਹੋ ਗਈ, ਸਾਰਾ ਅਸੀਂ ਨਕਸ਼ਾ ਪਲਾਨ ਕਰ ਲਿਆ। ਉਹਦੇ ਚ ਈਓ ਵੀ ਇਨਵੋਲਵਡ, ਐਸਡੀਐਮ ਵੀ ਇਨਵੋਲਵਡ, ਸਾਰੀ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਕਰਦਾ ਰਿਹਾ। ਜਦੋਂ ਬਣਾਉਣ ਦੀ ਗੱਲ ਆਈ, ਕੰਮ ਸ਼ੁਰੂ ਕਰਨ ਦੀ ਗੱਲ ਆਈ, ਉਦੋਂ ਕਿਸੇ ਬੰਦੇ ਨੇ ਮੇਰੇ ਕੰਨ 'ਚ ਫੂਕ ਮਾਰਤੀ ਜੀ ਕਿ ਇੱਥੇ ਤਾਂ ਸਤਵੰਜਾ ਦੁਕਾਨਾਂ ਵਿਕੀਆਂ ਹੋਈਆਂ ਨੇ ਬਹੁਤ ਪੁਰਾਣੀਆਂ। ਮੈਂ ਕਿਹਾ ਯਾਰ ਆਹ ਕੀ ਜੱਬ ਪੈ ਗਿਆ। ਤੇ ਉਹ ਉਹ ਪਤਾ ਕੀਤਾ, ਨਾ ਕਮੇਟੀ ਵਾਲਿਆਂ ਨੂੰ ਪਤਾ, ਤੁਸੀਂ ਕਮਾਲ ਦੀ ਗੱਲ ਦੇਖੋ, ਨਾ ਐਡਮਿਨਿਸਟ੍ਰੇਸ਼ਨ ਨੂੰ ਪਤਾ, ਨਾ ਕਮੇਟੀ ਵਾਲਿਆਂ ਨੂੰ ਪਤਾ, ਨਾ ਪੀਡਬਲਯੂਡੀ ਵਾਲਿਆਂ ਨੂੰ ਪਤਾ ਵੀ ਦੁਕਾਨਾਂ ਇੱਥੇ ਸਤਵੰਜਾ ਵਿਕੀਆਂ ਹੋਈਆਂ ਨੇ। ਉਹ ਜਦੋਂ ਨਕਸ਼ਾ ਮੰਗਾਇਆ, ਪੁਰਾਣਾ ਰਿਕਾਰਡ ਕਢਾਇਆ, ਉਹ ਜਿੱਥੇ ਆ ਬਿਲਡਿੰਗਾਂ ਆਉਂਦੀਆਂ ਨੇ ਇਹਦੇ ਵਿੱਚ ਉਹ ਸਤਵੰਜਾ ਦੁਕਾਨਾਂ ਬੋਲੀ ਜਾਣ। ਤੇ ਮੈਨੂੰ ਹੁਣ ਇਹ ਉਹ ਕਹਿੰਦੇ ਜੀ ਮੈਨੂੰ ਕਈ ਸਿਆਣਪ ਦਿੱਤੀ ਕਿਸੇ ਅਧਿਕਾਰੀ ਨੇ, ਕਹਿੰਦੇ ਜੀ ਆਪਾਂ ਕੈਂਸਲ ਕਰ ਦਿੰਨੇ ਆ। ਉਹ ਮੈਂ ਕਿਹਾ ਭਾਈ ਤੂੰ ਤਾਂ ਕਹਤਾ ਕੈਂਸਲ ਕਰ ਦਿੰਨੇ ਆ, ਜੇ ਕੈਂਸਲ ਕਰਤੀ ਅਗਲਾ ਕੋਰਟ 'ਚ ਚੱਲ ਜੂਗਾ, ਨਾ ਦੁਕਾਨਾਂ ਬਣਨੀਆਂ ਨਾ ਮੇਰਾ ਸਬ ਤਹਿਸੀਲ ਕੰਪਲੈਕਸ ਰੁਕ ਜੂਗਾ, ਮੈਨੂੰ ਤਾਂ ਰਹਿਣ ਦੇ, ਜੀ ਸਲਾਹ ਨਾ ਦਿਓ, ਮੈਂ ਆਪਦੇ ਹਿਸਾਬ ਨਾਲ ਕਰ ਲੂੰ ਹੈਂਡਲ। ਤੇ ਮੁੜ ਕੇ ਫੇਰ ਦੁਬਾਰਾ ਨਵੇਂ ਸਿਰੋਂ ਕੰਮ ਸ਼ੁਰੂ ਕੀਤਾ, ਸਾਰਾ ਕੁਝ ਮਨਜ਼ੂਰ ਹੋ ਚੁੱਕਿਆ। ਇਹਦੀ ਸ਼ੁਰੂਆਤ ਕਰਨ ਆਉਣਾ ਸੀਗਾ ਸੀਐਮ ਸਾਹਿਬ ਨੂੰ ਨਾਲ ਲੈ ਕੇ, ਤੇ ਉਹ ਸਾਰੇ ਦਾ ਸਾਰਾ ਜਿਹੜਾ ਨਕਸ਼ਾ ਹੈ ਉਹ ਫੇਰ ਮੁੜ ਕੇ ਦੁਬਾਰਾ ਚੇਂਜ ਕੀਤਾ, ਬਿਲਡਿੰਗ ਤਿੰਨ ਵਾਰੀ ਘੁਮਾਈ, ਆ ਜਿਹੜਾ ਕੰਪਲੈਕਸ ਹੈ ਇਹ ਇਹ ਸੈੱਟ ਕੀਤਾ ਤੇ ਇਸ ਹਿਸਾਬ ਨਾਲ ਸੈੱਟ ਕੀਤਾ ਵੀ ਮੇਰਾ ਕੰਪਲੈਕਸ ਹੈ ਜਿਹੜਾ ਸਾਰੇ ਦਾ ਸਾਰਾ ਉਹ ਵੀ ਬਣ ਜੇ ਤੇ ਨਾ ਹੀ ਉਹ ਸਤਵੰਜਾ ਦੁਕਾਨਾਂ ਡਿਸਟਰਬ ਹੋਣ, ਤਾਂ ਕਿ ਉਹਨਾਂ ਨਾਲ ਕਿਸੇ ਤਰੀਕੇ ਦਾ ਕਲੇਸ਼ ਨਾ ਪਵੇ। ਕਿਉਂਕਿ ਉਹਦੇ 'ਚ ਪ੍ਰੋਬਲਮ ਕੀ ਸੀਗੀ ਕਿ ਸਰਕਾਰ ਨੇ ਜਦੋਂ ਬਣਾਇਆ ਸੀ ਬੱਸ ਸਟੈਂਡ ਇਹ, ਉਦੋਂ ਸਤਵੰਜਾ ਦੁਕਾਨਾਂ ਵੇਚਤੀਆਂ, ਲੋਕਾਂ ਨੇ ਦੁਕਾਨਾਂ ਲੈ ਵੀ ਲਈਆਂ। ਉਹ ਇਸ ਕਰਕੇ ਲੈ ਲਈਆਂ ਭਾਈ ਜਦੋਂ ਬੱਸ ਸਟੈਂਡ ਚੱਲੂਗਾ ਨਾਲ ਦੁਕਾਨਾਂ ਚੱਲ ਜਾਣਗੀਆਂ। ਨਾ ਬੱਸ ਸਟੈਂਡ ਚੱਲਿਆ, ਨਾ ਦੁਕਾਨਾਂ ਬਣੀਆਂ, ਨਾ ਦੁਕਾਨਾਂ ਦੇ ਪੈਸੇ ਆਏ, ਲੋਕ ਖੱਜਲ ਖੁਆਰ ਸੜਕ ਤੇ ਹੋਈ ਜਾਂਦੇ ਨੇ। ਉੱਥੇ ਇੰਨੀ ਤੇਜ਼ ਸਪੀਡ ਨਾਲ ਗੱਡੀਆਂ ਨਿਕਲਦੀਆਂ ਨੇ, ਕਿਸੇ ਦਾ ਕਿਸੇ ਦੀ ਜਾਨ ਦਾ ਨੁਕਸਾਨ ਹੋ ਜੇ। ਸਰਕਾਰ ਨੇ ਕਰੋੜਾਂ ਰੁਪਈਆ ਲਾਤਾ ਪਿਛਲੀਆਂ ਸਰਕਾਰਾਂ ਨੇ ਉਰੇ, ਪਰ ਦਿਮਾਗ ਨਹੀਂ ਲਾਇਆ ਹੈਗਾ, ਕਰੋੜਾਂ ਰੁਪਈਆ ਤਾਂ ਲਾਤਾ, ਲੋਕ ਫੇਰ ਉਹੀ ਖੱਜਲ ਹੋਈ ਜਾਂਦੇ ਸੀਗੇ। ਸੋ ਇਹੋ ਜਿਹਾ ਸਿਸਟਮ ਚੱਲਦਾ ਰਿਹਾ, ਮੇਰੇ ਤਾਂ ਸਮਝ ਨਾ ਆਇਆ। ਤੇ ਜਦੋਂ ਇੱਥੇ ਹੁਣ ਸ਼ਿਫਟ ਕੀਤਾ ਤੇ ਉਹ ਸਾਰੀ ਦੇ ਸਾਰੀਆਂ, ਕਿਉਂਕਿ ਉਹ ਵੀ ਵਿਚਾਰੇ ਦੁਕਾਨਾਂ ਵਾਲੇ ਵੀ ਕਿਉਂ ਪੈਸੇ ਭਰਦੇ ਜਦੋਂ ਕੋਈ ਬੱਸ ਹੀ ਨਹੀਂ ਅੰਦਰ ਵੜਦੀ, ਕੋਈ ਸਵਾਰੀ ਨਹੀਂ ਆਉਂਦੀ ਹੈਗੀ, ਉਹਨਾਂ ਨੇ ਪੈਸੇ ਕਿਉਂ ਭਰਨੇ ਸੀਗੇ? ਸੋ ਉਹਨਾਂ ਨਾਲ ਜਿਹੜਾ ਰੌਲਾ ਪੈਣਾ ਸੀਗਾ ਉਹ ਵੀ ਅਵੋਇਡ ਕੀਤਾ, ਉਹ ਤੋਂ ਬੱਚਤ ਰੱਖੀ। ਤੇ ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਉਹ ਮੇਰੇ ਵੀਰ ਪਤਾ ਨਹੀਂ ਕੌਣ ਕੌਣ ਨੇ, ਪਤਾ ਨਹੀਂ ਸ਼ਾਇਦ ਉਹ ਵਿਚਾਰੇ ਆਪ ਹੀ ਲੈ ਕੇ ਭੁੱਲ ਭੱਲ ਗਏ ਹੁਣ, ਦੁਕਾਨਾਂ ਵੀ ਸਾਡੀਆਂ ਦੁਕਾਨਾਂ ਵੀ ਬੋਲਦੀਆਂ ਨੇ ਉਰੇ। ਸੋ ਮੇਰੀ ਉਹਨਾਂ ਮੇਰੇ ਵੀਰਾਂ ਨੂੰ, ਤੁਹਾਡੇ ਸ਼ਹਿਰ ਦੇ ਹੋਣਗੇ, ਤੁਹਾਨੂੰ ਪਤਾ ਹੋਊਗਾ ਜੀ, ਜਿੰਨਾ ਜਿੰਨਾ ਨੇ ਆਪਦਾ ਕਮੇਟੀ ਦੇ ਵਿੱਚੋਂ ਪਤਾ ਕਰੋ, ਜਿਹਨੇ ਜਿਹਦੀਆਂ ਦੁਕਾਨਾਂ ਹੈਗੀਆਂ, ਉਹ ਦੁਕਾਨਾਂ ਜਿਹਨੇ ਲੈਣੀਆਂ ਨੇ ਬਣਾਉਣੀਆਂ ਨੇ, ਅਸੀਂ ਉਹਨਾਂ ਏਰੀਆ ਛੱਡਿਆ ਹੋਇਆ, ਉਹ ਲਓ, ਬਣਾਓ, ਪੈਸੇ ਭਰੋ ਕਮੇਟੀ ਨੂੰ, ਕਮੇਟੀ ਤੋਂ ਖਰੀਦੀਏ, ਪੈਸੇ ਭਰੋ ਕਮੇਟੀ ਨੂੰ, ਤਾਂ ਕਿ ਕਮੇਟੀ ਨੂੰ ਵੀ ਚਾਰ ਪੈਸਿਆਂ ਦੀ ਆਮਦਨ ਹੋਵੇ, ਆਪਾਂ ਕਿਸੇ ਹੋਰ ਕੰਮ ਤੇ ਲਾਈਏ। ਜਿਹਨੇ ਨਹੀਂ ਲੈਣੀ ਹੈਗੀ ਉਹ ਛੱਡੋ ਭਾਈ, ਆਪਦੀ ਸਰੈਂਡਰ ਕਰੋ, ਅਸੀਂ ਉੱਥੇ ਕੁਝ ਹੋਰ ਕਰੀਏ। ਠੀਕ ਹੈ ਨਾ ਜੀ ਗੱਲ? ਸੋ ਇਸ ਕਰਕੇ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਿਸਟਮ ਦੇ ਨਾਲ ਜੇ ਚੱਲਾਂਗੇ, ਅਸਲ 'ਚ ਹੁੰਦਾ ਕੀ ਹੈ ਕਿ ਸਰਕਾਰੀ ਪੈਸੇ ਨੂੰ ਤਾਂ ਨਾ ਕਈ ਵਾਰੀ ਲੀਡਰ ਵੀ, ਅਫਸਰ ਵੀ, ਲੋਕ ਵੀ ਐ ਸਮਝ ਲੈਂਦੇ ਵੀ ਜਿੱਥੇ ਵੇਬਰਾਨ ਕਰ ਦੋ, ਜਿੱਥੇ ਮਰਜ਼ੀ ਖਰਾਬ ਕਰ ਦੋ। ਇਸੇ ਵਜ੍ਹਾ ਕਰਕੇ ਅੱਜ ਵੀ ਪਚੱਤਰ ਸਾਲਾਂ ਬਾਅਦ ਆਪਾਂ ਬੁਨਿਆਦੀ ਸਹੂਲਤਾਂ ਦੇ ਨਾਲ ਆਪਾਂ ਜੂਝੀ ਜਾਂਦੇ ਹਾਂ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਇਹ ਤੁਹਾਡਾ ਆਪਦਾ ਪ੍ਰੋਜੈਕਟ ਹੈ, ਬਹੁਤ ਵਧੀਆ ਬਣ ਗਿਆ, ਹੁਣ ਇਹਨੂੰ ਸੰਭਾਲ ਕੇ ਰੱਖਣ ਦਾ ਕੰਮ ਹੈ ਜਿਹੜਾ ਉਹ ਤੁਹਾਡਾ ਆਪਦਾ ਹੈ, ਔਰ ਹਰ ਤਰੀਕੇ ਨਾਲ ਇਹਦਾ ਇਹਦੇ ਚ ਐਸਡੀਐਮ ਸਾਹਿਬ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ, ਤੁਸੀਂ ਆਪਦਾ ਇੰਸ਼ੋਰ ਹੈ ਜਿਹੜਾ ਉਹ ਕਰਿਓ।